ਹਾਂਜੀ, ਕਿੱਦਾਂ ਸਾਰੇ? ਆਹ ਕਰੋ ਆਪਣੇ ਜੋੜਿਆਂ ਦਾ ਸ਼ੌਂਕ। ਪਹਿਲਾ ਜੋੜਾ ਰੱਤਾ, ਨਾਲ ਕਬੂਤਰੀ ਚਿੱਟੀ, ਖੱਟੀਆਂ ਅੱਖਾਂ ਤੇ ਚਿੱਟੀਆਂ ਅੱਖਾਂ ਦਾ ਕਬੂਤਰ। ਦੂਜਾ ਜੋੜਾ ਇੱਕ ਖੱਟੀਆਂ ਦਾ ਤੇ ਇੱਕ ਚਿੱਟੀਆਂ ਦਾ ਗਾ। ਲਾਈਕ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਜੋੜੇ। ਤੇ ਆਹ ਜੋੜਾ ਨੰਬਰ 3, ਦੋਨੇ ਖੱਟੀਆਂ ਅੱਖਾਂ ਦੇ ਨੇ। ਜੋੜਾ ਨੰਬਰ 4, ਦੋਨੇ ਹਰੀਆਂ ਅੱਖਾਂ ਦੇ ਕਬੂਤਰ ਨੇ, ਇੱਕ ਹਰੀਆਂ ਅੱਖਾਂ ਦੀ ਕਬੂਤਰੀ ਤੇ ਇੱਕ ਕਬੂਤਰ ਆ। ਤੇ ਅੱਗੇ ਆ ਗਿਆ ਆਪਣਾ ਜੋੜਾ ਨੰਬਰ 5, ਸ਼ਾਹ ਅੱਖਾਂ ਕਬੂਤਰ ਆ ਤੇ ਸ਼ਾਹ ਅੱਖੀ ਕਬੂਤਰੀ ਆ। ਤੇ ਅੱਗੇ ਆਪਣਾ ਆ ਗਿਆ ਜੋੜਾ ਨੰਬਰ 6, ਇਹ ਵੀ ਹੈਗੇ ਚਿੱਟੀਆਂ ਅੱਖਾਂ ਦੇ ਆ ਦੋਵੇਂ, ਨਰ ਤੇ ਮਦੀਨ, ਚਿੱਟੇ ਸਫੈਦ ਨੇ ਬਾਕੀ। ਤੇ ਅੱਗੇ ਆ ਗਿਆ ਆਪਣਾ ਜੋੜਾ ਨੰਬਰ 7, ਰੱਤਿਆਂ ਦਾ ਗਾ, ਰੱਤਾ ਕਬੂਤਰ ਆ ਤੇ ਕਾਲੀ ਚੀਨੀ ਕਬੂਤਰੀ ਆ, ਚਿੱਟੀਆਂ ਅੱਖਾਂ ਦੇ ਆ ਦੋਵੇਂ। ਲਾਈਕ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ। ਤੇ ਅੱਗੇ ਆ ਗਿਆ ਆਪਣਾ ਜੋੜਾ ਨੰਬਰ 8, ਬਰਡਲੇ ਕਬੂਤਰ ਆ, ਚਿੱਟੀ ਕਾਲੀ ਦਾ ਤੇ ਖੱਟੀ ਕਾਲੀ ਦਾ ਗਾ। ਤੇ ਅੱਗੇ ਆ ਗਿਆ ਜੋੜਾ ਨੰਬਰ 9, 10 ਵੀ ਨਾਲ ਹੀ ਆ ਗਿਆ ਆਪਣਾ ਲਾਲ ਚੀਨਿਆਂ ਦਾ, ਲਾਲ ਚੀਨੀ ਕਬੂਤਰੀ ਆ, ਆ ਡੰਡੇ ਤੇ ਲਾਲ ਚੀਨਾ ਕਬੂਤਰ ਬੈਠਾ। ਤੇ ਅੱਗੇ ਆ ਗਿਆ ਜੋੜਾ ਨੰਬਰ 12, ਚਿੱਟੀਆਂ ਅੱਖਾਂ ਦੀ ਚਿੱਟੀ ਨੋਕੀ ਕਬੂਤਰੀ ਆ। ਤੇ ਅੱਗੇ ਆ ਗਿਆ ਜੋੜਾ ਨੰਬਰ 13, ਲਾਲ ਚੀਨਾ ਤੇ ਖੱਟੀਆਂ ਅੱਖਾਂ ਦਾ ਕਬੂਤਰ ਆ, ਆਹ ਵੀ ਖੱਟੀਆਂ ਤੇ ਚਿੱਟੀਆਂ ਦੀ ਕਬੂਤਰੀ ਆ, ਚਿੱਟੀ ਸਫੈਦ। ਤੇ ਆ ਗਿਆ ਆਪਣੇ ਚਿੱਟੀਆਂ ਅੱਖਾਂ ਦੇ ਕਬੂਤਰ, ਜੋੜਾ ਨੰਬਰ 15। ਜੋੜਾ ਨੰਬਰ 16, ਦੋਵੇਂ ਚਿੱਟੀਆਂ ਖੱਟੀਆਂ ਦੇ ਆ। ਤੇ ਅੱਗੇ ਆ ਗਿਆ ਜੋੜਾ ਨੰਬਰ 18, ਲਾਲ ਚੀਨੀ ਕਬੂਤਰੀ ਤੇ ਖੱਟੀਆਂ ਦਾ ਕਬੂਤਰ। ਤੇ।